ਸਿੰਘ ਲੈਣ ਜਾ ਰਿਹਾ ਹੈ।
ਕਰੋ, ਚੱਲ ਖਤਮ ਕਰੋ, ਚੱਲ ਖਤਮ ਰੱਖੋ ਬਾਈ। ਮਹਿੰਦਰ ਸਿੰਘ ਦਾ ਸਪਾਂਸਰ ਕੀਤਾ ਹੈ। ਜੱਗੀ, ਤੈਨੂੰ ਪਤਾ ਲੱਗ ਹੀ ਗਿਆ ਹੋਣਾ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਭਾਈ। ਸਾਹਮਣੇ ਆਪਾਂ ਦੇਖੀਏ। ਆ ਨੀਲਾ ਫਿਰ ਨੀਲਾ।
ਆ ਸਾਹਮਣੇ ਦੇਖੀਏ, ਪਰ ਪਾਰ ਹੋ ਗਿਆ।
ਹਾਂ, ਹੁਣ ਵੇਖ ਗਈ, ਪਛਤਾਵਾ ਦਿਲ ਨੂੰ ਥੋੜ੍ਹਾ ਜਿਹਾ ਲੱਗਦਾ ਹੀ ਹੋਣਾ, ਪਛਤਾਵਾ ਦਿਲ ਨੂੰ ਲੱਗਦਾ ਹੀ ਹੋਣਾ। ਪਰ ਦੂਜੇ ਬੰਨੇ ਆਪਾਂ ਦੇਖੀਏ।
ਲਾਡੀ, ਸਾਡੇ ਵੀ ਹੈਗੇ ਇੱਕ ਇਹਦੇ ਨਾਲ ਦਾ, ਨੰਬਰਦਾਰਾਂ ਦੇ ਆ, ਖੜਿਆ ਮੁੰਡਾ ਬੁਲਟ, ਉਹਨਾਂ ਦੇ ਆ, ਵੱਖਰੀ ਆ ਸਾਰੇ ਪਿੰਡ ਤੋਂ ਮਾਂ ਦਾ ਪੁੱਤ।
ਇਹ ਟਰੈਕਟਰ ਦੀ ਭਾਈ ਆਪਾਂ ਜੇ ਗੱਲ ਕਰੀਏ ਨੀਲੇ ਦੀ, ਪਹਿਲੇ ਦਿਨ ਜਦ ਮੈਚ ਖੇਡਿਆ, ਕਾਕੜਾ ਪਿੰਡ ਆ ਭਵਾਨੀਗੜ੍ਹ ਦੇ ਲਾਗੇ, ਕਾਕੜਾ ਪਿੰਡ।
ਟਰੈਕਟਰ ਤਾਂ ਦੋਨੋਂ ਇੱਕੋ ਕੰਪਨੀ ਨੇ, ਪਰ ਸਫਾਈ ਰੰਗ ਦੀ ਗੱਲ ਵੱਖਰੀ ਹੈ, ਪਤਾ ਨਹੀਂ ਕੀ ਗੱਲ ਹੈ।
19 ਨੰਬਰ ਆ ਗਏ ਤੇ ਇਹਦੇ ਨਾਲ 42 ਨੰਬਰ। ਪਿੰਡਾਂ ਰਤੀਏ ਦੇ ਲਾਗੇ ਮਹਿੰਦਰ ਸਿੰਘ ਉਹਨਾਂ ਦਾ ਸਪਾਂਸਰ ਕੀਤਾ ਹੋਇਆ ਟਰੈਕਟਰ ਸਤਨਾਮ ਤੇ ਨਾਲ ਕਹਿੰਦੇ ਆ ਦਲਬੱਟੀ ਵਾਲਾ ਮੁੰਡਾ ਮੇਰੇ ਵੀਰੋ, ਦਲਬੱਟੀ ਵਾਲਾ ਜੱਗੀ ਆ। ਔਰ ਝੰਡੀ ਹਵਾ ਦੇ ਵਿੱਚ ਆ, ਨਾਲ ਹੀ ਕਹਿੰਦੇ ਸਾਹਮਣੇ ਨਜ਼ਾਰਾ ਚੱਕੀ ਮੇਰੇ ਮਿੱਤਰੋ। ਅਗਲਾ ਆ ਗਿਆ। ਇਹ ਵੀ ਹੁੱਕ ਭਾਈ, ਇਹ ਵੀ ਹੁੱਕ। ਨੀਲਾ ਟਰੈਕਟਰ ਭਾਈ, ਮੈਂ ਇਹਦੀ ਗੱਲ ਕਰ ਰਿਹਾ ਸੀ, ਕਾਕੜਾ ਪਿੰਡ ਆ ਕਹਿੰਦੇ ਮੇਰੇ ਵੀਰੋ। ਕਾਕੜੇ ਪਿੰਡ ਦਾ ਇਤਿਹਾਸ ਜੁੜਿਆ ਮੇਰੇ ਵੀਰੋ। ਦੀਵਾਨ ਟੋਡਰਮੱਲ, ਦੀਵਾਨ ਟੋਡਰਮੱਲ ਜੀਆਂ ਦੇ ਪਿੰਡ ਕਾਕੜਾ ਕਹਿੰਦੇ ਮੇਰੇ ਵੀਰੋ। ਕਹਿੰਦੇ ਟੋਡਰਮੱਲ ਜੀਆਂ ਨੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਛੋਟੇ